ਉਹ ਇਹ ਵੀ ਕਹਿੰਦੇ ਨੇ ਕਿ ਮੈਨੂੰ ਜਿਹੜੀ ਬਰਸੀ ਕਰਾਉਂਦੇ ਨੇ ਉੱਥੇ ਵੀ ਨਹੀਂ ਬੁਲਾਇਆ ਜਾਂਦਾ।
ਅਸੀਂ ਉਹਨੂੰ ਜਾਣਦੇ ਨਹੀਂ ਸੀ ਜਦੋਂ ਦੀ ਚੋਗਾ ਫਿਲਮ ਕੈਸਟ ਆਈ ਹੈ ਨਾ ਪਹਿਲਾਂ, ਉਦੋਂ ਅਸੀਂ ਉਹਨੂੰ ਦੇਖਿਆ ਵੀ ਸਾਡਾ ਭਰਾ ਵਾ।
ਹਾਂਜੀ।
ਵਿੱਚ ਵਾਲੇ ਲੋਕ ਜਿਹੜੇ ਨਾ ਉਹ ਜ਼ਿਆਦਾ ਬੈਨੀਫਿਟ ਲੈ ਰਹੇ ਨੇ, ਉਹਨਾਂ ਨੂੰ ਸਵਾਦ ਲੈ ਰਹੇ ਨੇ ਵਿੱਚ ਸਾਡਾ ਘਰ ਖਰਾਬ ਕਰ। ਤੁਸੀਂ ਕਦੇ ਸਮਾਧ ਤੇ ਰੰਗ ਨਹੀਂ ਕਰਾਇਆ, ਤੁਸੀਂ ਕਦੇ ਸਮਾਧ ਤੇ ਤੁਸੀਂ ਕਦੇ ਆ ਕੇ ਉੱਥੇ ਝਾੜੂ ਨਹੀਂ ਲਾਇਆ, ਤੁਸੀਂ ਤੁਹਾਨੂੰ ਸੱਤ ਅੱਠ ਤਰੀਕ ਨੂੰ ਦਿਖਦੀ ਹੈ ਬਰਸੀ। ਠੀਕ ਹੈ, ਮੈਂ ਰੱਖੜੀ ਬੰਨ੍ਹ ਕੇ ਆਈ ਹਾਂ, ਮੈਨੂੰ ਇੰਨਾ ਇਹ ਮੈਨੂੰ ਨਾਲ ਲੈ ਕੇ ਗਏ, ਕਹਿੰਦੇ ਕੋਈ ਨਾ, ਜੇ ਮਾਵਾਂ ਦੋ ਨੇ ਪਿਓ ਉਹੀ ਆ, ਇੱਕੋ ਹੀ ਆ ਤੁਹਾਡਾ। ਮੈਂ ਇੰਨਾ ਮੈਂ ਕਹਿੰਦੀ ਹਾਂ, ਇੰਨੀ ਮੈਂ ਖੁਸ਼ ਸੀਗੀ ਵੀ ਮੇਰੇ ਭਰਾ ਦਾ ਵਿਆਹ। ਇਹੀ ਗੱਲ ਜਦੋਂ ਮੈਂ ਜੈਮਨ ਕੋਲ ਪਹਿਲੀ ਵਾਰ ਗਈ ਨਾ ਜਮਾਲਪੁਰ, ਸਾਰੀ ਆਸ ਗੁਆਂਢ ਦੀਆਂ ਕਹਿੰਦੇ ਆਹ ਤੇਰੀ ਭੈਣ ਆ। ਤੇ ਜਦੋਂ ਦਿਲਜੀਤ ਵੀਰਾ ਤੇ ਆਪਣਾ ਪਰਨੀਤੀ ਮੈਮ ਨਿਕਲੇ ਨਾ ਗੱਡੀ ਚੋਂ, ਉਵੇਂ ਉਹੀ ਗੱਡੀ ਆਏ ਲਾਈ, ਤਾਂ ਜਦੋਂ ਉਹਨਾਂ ਨੇ ਮੇਰਾ ਮਨ ਭਰ ਗਿਆ, ਮੈਂ ਕਿਹਾ ਸ਼ਾਇਦ ਮੇਰਾ ਪਿਓ ਹੀ ਆ ਜਾਂਦਾ।
ਹਾਂਜੀ, ਠੀਕ।
ਉਹ ਕੁਛ ਹੁਣ ਬਦਲ ਗਿਆ, ਪਤਾ ਨਹੀਂ ਕੀ ਹੋ ਗਿਆ ਉਹਦੇ ਮਨ 'ਚ, ਕਿਹਨੇ ਕੀ ਭਰਤਾ, ਸਮਝ ਨਹੀਂ ਆਉਂਦੀ ਹੈਗੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰਾ ਮੇਰੇ ਫਾਦਰ ਆ, ਮੇਰੇ ਮਦਰ ਨੇ, ਹਨਾ, amarjot ਮੰਮੀ ਡੈਡੀ, ਫਿਰ ਤੁਸੀਂ ਸਾਡੇ ਨਾਲ ਪਹਿਲਾਂ ਤੋਂ ਜੁੜੋ।
ਹੂੰ ਹੂੰ ਹੂੰ
ਅਸੀਂ ਨੱਬੇ ਤੋਂ ਲੱਗੇ ਹੋਏ ਆ ਬਰਸੀ ਮਨਾਉਣ।
ਠੀਕ।
ਜਦੋਂ ਤੁਸੀਂ ਸਾਰਾ ਕੁਛ ਪਹਿਲਾਂ ਤੋਂ ਸਾਡੇ ਨਾਲ ਰਹੇ ਹੋ ਤੇ ਫਿਰ ਤੁਸੀਂ ਪਹਿਲਾਂ ਤੋਂ ਹੀ ਕਰੋ ਜੀ ਭਾਈ ਤੁਸੀਂ ਆਹ ਕਰੋ, ਅਸੀਂ ਆਹ ਕਰਦੇ ਹਾਂ, ਉਹਨਾਂ ਦੀ ਯਾਦ ਲਈ ਕੁਛ ਕਰੋ।
ਹੂੰ ਹੂੰ
ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਜਗ੍ਹਾ ਬਣਾਈ ਹੈ ਡੈਡੀ ਦੀ, ਉਹ ਅਸੀਂ ਪਿੰਡ ਦਿਆਂ ਨਾਲ ਮੈਂ ਮਤਲਬ ਮੰਨਦੇ ਨਹੀਂ ਸੀਗੇ ਵੀ ਵੀ ਹਰ ਕੋਈ ਜਗ੍ਹਾ ਬਣਾਉਣ ਲੱਗ ਜੂਗਾ ਇੱਥੇ, ਵੀ ਅਸੀਂ ਕਿਹਾ ਵੀ ਤੁਸੀਂ ਅਸੀਂ ਉਹਨਾਂ ਦੀ ਯਾਦ ਰੱਖਣਾ ਚਾਹੁੰਦੇ ਹਾਂ, ਵੀ ਤੁਸੀਂ ਅਸੀਂ ਉਹਨਾਂ ਦੀ ਮਿਹਨਤ ਤਰਲਾ ਕਰਕੇ ਉੱਥੇ ਜਗ੍ਹਾ ਲਈ ਆ ਪਿੰਡ ਦਿਆਂ ਤੋਂ ਜੋ ਵੀ ਆ।
ਜੀ। ਹੂੰ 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 ਠੀਕ ਹੈ।
ਉੱਥੇ ਫਿਰ ਅਸੀਂ ਸਮਾਧ ਬਣਾਈ, ਮੰਮੀ ਨੇ ਛੱਤ ਪਾਈ, ਪਹਿਲਾਂ ਕੱਲੀ ਮਟੀ ਉਹ ਸੀਗੀ ਜੋ ਹੁੰਦੀ ਹੈ ਹਨਾ।
ਹੂੰ ਠੀਕ ਹੈ।
ਫਿਰ ਫਿਰ ਸਾਨੂੰ ਲੋਕ ਕਹਿਣ ਲੱਗ ਗਏ ਵੀ ਐਡਾ ਨਾਮ ਆ, ਵੀ ਲੋਕ ਮੱਥਾ ਟੇਕਣ ਆਉਂਦੇ ਆ, ਵੀ ਤੁਸੀਂ ਮਾੜਾ ਮੋਟਾ ਕੁਛ ਕਰੋ ਵੀ ਇਹਦੇ ਵਿੱਚ ਪੈ ਹੈ ਨਾ।
ਹੂੰ
ਫਿਰ ਅਸੀਂ ਕਿਹਾ, ਅਸੀਂ ਉਦੋਂ ਵੀ ਛੋਟੇ ਸੀਗੇ, ਮੈਂ ਅਠਾਰਾਂ ਉੱਨੀ ਸਾਲ ਦੀ ਸੀ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਇਹ ਗੱਲਾਂ ਨੇ। ਉਦੋਂ ਫਿਰ ਇਹ ਮੰਮੀ ਨੇ ਛੱਤ ਬਣਾਈ ਉੱਤੇ, ਉਦੋਂ ਵੀ ਸਾਡੀ ਕਿਸੇ ਵੱਲੋਂ ਹੈਲਪ ਨਹੀਂ ਹੋਈ ਹੈ ਨਾ।
ਹੂੰ ਠੀਕ ਹੈ। ਹੂੰ
ਉਹ ਹੁਣ ਹੁਣ ਸਾਰਾ ਕੁਛ ਹੋ ਗਿਆ, ਪੈਂਤੀ ਸਾਲ ਹੋ ਗਏ ਆ ਹੁਣ ਮੇਲਾ ਕਰਾਉਂਦਿਆਂ ਨੂੰ।
ਹੂੰ
ਅਸੀਂ ਕਿੰਨੀ ਵਾਰੀ ਜੈਮਨ ਨੂੰ ਨੇੜੇ ਹੋਣ ਦੀ ਕੋਸ਼ਿਸ਼ ਕੀਤੀ, ਅਸੀਂ ਵਿਆਹ ਵੀ ਕੀਤਾ ਉਹਦਾ ਅਠਾਰਾਂ 'ਚ।
ਠੀਕ ਹੈ
ਉਦੋਂ ਇਹਦੇ ਨਾਨਾ ਪ ਨਾਨਕੇ ਵਾਲੇ ਕੋਈ ਨਹੀਂ ਸੀ ਮੰਨਦਾ ਇਹਦੀ, ਖਾਸ ਕਰ ਮਾਸੀ ਹੈ ਨਾ।
ਜੀ। ਠੀਕ ਹੈ।
ਉਹ ਸਾਡੇ ਘਰੇ ਸਪੈਸ਼ਲੀ ਆਏ ਵੀ ਅਸੀਂ ਇਹਦਾ ਵਿਆਹ ਨਹੀਂ ਹੋਣ ਦੇਣਾ ਜੀ ਉਹ ਕੁੜੀ ਨਾਲ ਜਿਹਦੇ ਨਾਲ ਉਹ ਕਰਨ ਨੂੰ ਕਹਿੰਦੇ ਹੈ ਨਾ।
ਹੂੰ
ਅਸੀਂ ਕਿਹਾ ਵੀ ਉਹ ਮੁੰਡਾ ਜਦੋਂ ਖੁਸ਼ ਆ ਵੀ ਅਸੀਂ ਤਾਂ ਕਰਾਂਗੇ, ਜਦੋਂ ਮੁੰਡਾ ਸਾਨੂੰ ਕਹਿ ਰਿਹਾ ਵੀ ਮੈਂ ਵਿਆਹ ਕਰਾਉਣਾ, ਵੀ ਅਸੀਂ ਉਹਦੇ ਨਾਲ ਆ, ਚਾਹੇ ਸਾਨੂੰ ਪੈਂਤੀ ਸਾਲ ਬਾਅਦ ਮਿਲਿਆ।
ਹੂੰ ਜੀ।
ਅਸੀਂ ਉਹਨੂੰ ਜਾਣਦੇ ਨਹੀਂ ਸੀ ਜਦੋਂ ਦੀ ਚੋਗਾ ਫਿਲਮ ਕੈਸਟ ਆਈ ਹੈ ਨਾ ਪਹਿਲਾਂ, ਉਦੋਂ ਅਸੀਂ ਉਹਨੂੰ ਦੇਖਿਆ ਵੀ ਸਾਡਾ ਭਰਾ ਵਾ।
ਹਾਂਜੀ। ਅੱਛਾ, ਪਹਿਲਾਂ ਪਤਾ ਨਹੀਂ ਸੀ।
ਅਸੀਂ ਕਦੇ ਨਹੀਂ ਸੀ ਦੇਖਿਆ ਉਹਨੂੰ।
ਕੋਈ ਰੱਖ ਉੱਦਾਂ ਪਤਾ ਸੀ ਵੀ ਹੈਗਾ ਵੀ ਚਲੋ ਹੈਗਾ ਹਨਾ।
ਨਹੀਂ, ਉਹਦਾ ਪਤਾ ਤਾਂ ਹੋਣਾ ਹੀ ਆ। ਹੂੰ
ਇਹ ਗੁਰਮੀਤ ਵੀਰ ਜੀ ਸਾਡੇ ਜਿਹੜੇ ਉਹਨਾਂ ਦੇ ਹੈਗੇ ਆ ਕੰਪਨੀ ਵਾਲੇ, ਸਾਡਾ ਭਰਾ, ਉਹ ਲੈ ਕੇ ਆਇਆ। ਉਹ ਕਹਿੰਦਾ ਵੀ ਤੇਰੀ ਮੰਮੀ ਤੇ ਤੇਰੀ ਭੈਣ ਨੂੰ ਅਸੀਂ ਉੱਥੇ ਇਨਵਾਈਟ ਕਰਨਾ ਫਗਵਾੜੇ, ਪਤਾ ਨਹੀਂ ਕਿੱਥੇ ਸੀਗਾ ਉਹਦਾ ਰੱਖਿਆ ਹੋਇਆ ਚੋਗਾ ਫਿਲਮ, ਸੌਰੀ ਐਲਬਮ ਦਾ।
ਐਲਬਮ ਦਾ। ਹਾਂਜੀ।
ਫਿਰ ਅਸੀਂ ਪਹਿਲੀ ਵਾਰੀ ਜੈਮਨ ਸਾਡੇ ਕੋਲ ਆਇਆ ਸੀਗਾ, ਉਦੋਂ ਰੋਇਆ ਬਹੁਤ ਅਸੀਂ, ਮਨ ਖਰਾਬ ਹੋਇਆ ਸਾਡਾ ਬਹੁਤ, ਇਮੋਸ਼ਨਲ ਹੋ ਗਏ।
ਠੀਕ ਹੈ। ਹੂੰ
ਫਿਰ ਅਸੀਂ ਗਏ ਉੱਥੇ, ਉਹਨੇ ਸਾਨੂੰ ਇੱਜ਼ਤ ਮਾਣ ਕੀਤਾ, ਇਹਦੇ ਨਾਨਕਾ ਪਰਿਵਾਰ ਸਾਰਾ ਸੀਗਾ ਉੱਥੇ, ਸਾਨੂੰ ਸਾਰਿਆਂ ਨੇ ਵਧੀਆ ਬੁਲਾਇਆ।
ਹੂੰ ਹੂੰ ਠੀਕ ਹੈ।
ਮੈਂ ਤਾਂ ਇਹਦੇ ਮਾਮੇ ਪਹਿਲੀ ਵਾਰੀ ਦੇਖੇ ਸੀ ਉੱਥੇ, ਮਾਸੀ ਜੀ ਨੂੰ ਤਾਂ ਜਾਣਦੇ ਸੀਗੇ, ਮਾਮਾ ਜੀ ਨੂੰ ਪਹਿਲੀ ਵਾਰੀ ਸਾਰਿਆਂ ਨੂੰ ਮਿਲੇ ਸੀ।
ਹਾਂਜੀ। ਹੂੰ
ਫਿਰ ਚਲੋ ਸਾਡੇ ਨਾਲ ਇਹਦਾ ਹੋ ਆਉਣਾ ਜਾਣਾ ਹੋ ਗਿਆ, ਫੋਨ 'ਤੇ ਗੱਲਾਂ ਗੁੱਲਾਂ ਕਰਨ ਲੱਗ ਗਏ।
ਹੂੰ ਹੂੰ
ਉਹ ਸਾਡੀ ਭਾਬੀ ਰੀਆ, ਉਹ ਸਾਨੂੰ ਫੋਨ ਕਰਨ ਲੱਗ ਗਈ, ਦੀਦੀ ਵਧੀਆ ਸਾਰਾ ਕੁਛ ਹੋ ਗਿਆ।
ਹੂੰ
ਫਿਰ ਇਹਨੇ ਹੌਲੀ ਹੌਲੀ ਵਿਆਹ ਦਾ ਉਹ ਕਰਿਆ ਸਾਡੇ ਨਾਲ ਹੈ ਨਾ, ਵੀ ਭੈਣ ਵੀ ਅਸੀਂ ਵਿਆਹ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਫਿਰ ਵੀਰੇ ਇਹਦੀ ਮੈਂ ਅੰਗੇਜਮੈਂਟ ਕਰਾਈ, ਇਹਦੇ ਘਰ, ਇਹਦੇ ਸਹੁਰੇ ਘਰ ਗਈ ਮੈਂ, ਜੋ ਭੈਣਾਂ ਦਾ ਸ਼ਗਨ ਹੁੰਦਾ ਮੈਂ ਲੈ ਕੇ ਗਈ, ਇਹ ਵੀ ਨਾਲ ਸੀ ਸਾਰੇ।
ਠੀਕ ਹੈ। ਹੂੰ ਠੀਕ ਹਾਂਜੀ।
ਫਿਰ ਰਿੰਗ ਸਰਮਨੀ ਹੋਈ, ਫਿਰ ਇਹ ਦੋ ਸਾਲ ਮੰਗਿਆ ਰਿਹਾ ਉੱਥੇ, ਅੰਗੇਜ ਰਿਹਾ।
ਠੀਕ ਹੈ।
ਫਿਰ ਇਹਦਾ ਅਠਾਰਾਂ 'ਚ ਵਿਆਹ ਹੋਇਆ ਅਤੇ ਸਾਰੇ ਸ਼ਗਨ ਵਿਹਾਰ ਕੀਤੇ ਮੈਂ ਜਿੰਨੇ ਸਿਹਰੇ ਤੋਂ।
ਹੂੰ ਨਹੀਂ, ਇਹ ਲੱਗਦਾ ਵੀ ਸਾਰਾ ਅ, ਮਤਲਬ ਤੀਜੇ ਲੋਕਾਂ ਨੇ ਵਿੱਚ ਫਰਕ ਪਵਾਉਣ ਦੀ ਕੋਸ਼ਿਸ਼।
ਹਾਂ, ਮੈਂ ਉਹੀ ਦੱਸਣਾ ਚਾਹੁੰਦੀ ਹਾਂ।
ਹਾਂਜੀ।
ਫਿਰ ਸਾਰਾ ਕੁਛ ਵਧੀਆ ਚੱਲਦਾ ਰਿਹਾ, ਠੀਕ ਚੱਲਦਾ ਰਿਹਾ। ਫਿਰ ਇਹਨੂੰ ਪਤਾ ਨਹੀਂ ਕਿਸੇ ਨੇ ਕੀ ਕਹਿ ਤਾ ਵੀ ਤੂੰ ਬਰਸੀ ਅਲੱਗ ਕਰ।
ਠੀਕ ਹੈ। ਆ ਜਿਹੜੀ ਹੁਣ ਵੀ ਮੈਨੂੰ ਲੱਗਦੀ ਇੱਕ ਕਰਿਆ ਹੋਇਆ ਸੀ।
ਇਹ ਵਿੱਚ ਵਾਲੇ ਲੋਕ ਨੇ, ਇਹ ਵਿੱਚ ਵਾਲੇ ਲੋਕ ਜਿਹੜੇ ਨਾ ਉਹ ਜ਼ਿਆਦਾ ਬੈਨੀਫਿਟ ਲੈ ਰਹੇ ਨੇ, ਉਹਨਾਂ ਨੂੰ ਸਵਾਦ ਲੈ ਰਹੇ ਨੇ ਵਿੱਚ ਸਾਡਾ ਘਰ ਖਰਾਬ ਕਰਕੇ।
ਹੂੰ ਠੀਕ।
ਅਤੇ ਉਹ ਫਿਰ ਚੰਗਾ ਭਲਾ ਵਧੀਆ ਬਰਸੀ 'ਤੇ ਵੀ ਆਉਂਦਾ ਰਿਹਾ, ਸਟੇਜ 'ਤੇ ਆਉਂਦਾ ਰਿਹਾ, ਦੇਖਿਓ ਤੁਸੀਂ ਪਿਛਲੀਆਂ ਬਰਸੀਆਂ ਖੋਲ੍ਹ ਕੇ, ਆਇਆ ਇਹ ਦੋ ਤਿੰਨ ਵਾਰੀ, ਰੀਆ ਵੀ ਆਈ ਆ।
ਹਾਂਜੀ। ਜੀ।
ਅਤੇ ਫਿਰ ਕੀ ਹੋਇਆ, ਇਹਦੀ ਮਾਸੀ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਬਰਸੀ ਅਲੱਗ ਮਨਾਉਣੀ। ਉਹੀ ਮਾਸੀ ਜਿਹੜੀ ਵਿਆਹ ਲਈ ਇਹ ਖਿਲਾਫ ਸੀਗੀ ਵੀ ਮੈਂ ਇਹਦਾ ਘਰ ਨਹੀਂ ਵਸਣ, ਉਹੀ ਮਾਸੀ ਨਾਲ ਰਲ ਗਈ ਜੀ ਅਸੀਂ ਤਾਂ ਇੱਥੇ ਮੇਲਾ ਕਰਾਵਾਂਗੇ, ਅਸੀਂ ਮੇ ਵੱਡਾ ਕਰਾਵਾਂਗੇ।
ਹੂੰ ਹੂੰ
ਵੀ ਤੁਸੀਂ ਉਦੋਂ ਦੇ ਕਿੱਥੇ ਗਏ ਹੋ? ਤੁਸੀਂ ਕਦੇ ਸਮਾਧ 'ਤੇ ਰੰਗ ਨਹੀਂ ਕਰਾਇਆ, ਤੁਸੀਂ ਕਦੇ ਸਮਾਧ 'ਤੇ ਤੁਸੀਂ ਕਦੇ ਆ ਕੇ ਉੱਥੇ ਝਾੜੂ ਨਹੀਂ ਲਾਇਆ, ਤੁਸੀਂ ਤੁਹਾਨੂੰ ਸੱਤ ਅੱਠ ਤਰੀਕ ਨੂੰ ਦਿਖਦੀ ਹੈ ਬਰਸ ਦੁੱਗਰੀ।
ਹੂੰ ਲੱਗਦਾ ਵੀ ਤੀਜੇ ਲੋਕਾਂ ਨੇ ਉਹ ਭੈਣਾਂ ਨੂੰ ਵੀ ਇੱਕ ਭਰਾ ਦੀ ਲੋੜ ਸੀ ਤੇ ਇੱਕ ਭਰਾ ਨੂੰ ਵੀ ਭੈਣਾਂ ਦੀ ਲੋੜ ਸੀ, ਉਹ ਜੇ ਇਕੱਠੇ ਹੋ ਜਾਂਦੇ ਤਾਂ ਵਧੀਆ ਸੀ।
ਨਹੀਂ, ਸਾਡਾ ਭਰਾ ਸੀਗਾ, ਮੈਂ ਰੱਖੜੀ ਬੰਨ੍ਹ ਕੇ ਆਈ ਹਾਂ, ਮੈਨੂੰ ਇੰਨਾ ਇਹ ਮੈਨੂੰ ਨਾਲ ਲੈ ਕੇ ਗਏ, ਕਹਿੰਦੇ ਕੋਈ ਨਾ, ਜੇ ਮਾਵਾਂ ਦੋ ਨੇ ਪਿਓ ਉਹੀ ਆ, ਇੱਕੋ ਹੀ ਆ ਤੁਹਾਡਾ, ਤੁਸੀਂ ਵਰਤੋ।
ਹੂੰ
ਵਿਆਹ ਨੂੰ ਅਸੀਂ ਮੈਂ ਇੰਨਾ ਮੈਂ ਕਹਿੰਦੀ ਹਾਂ, ਇੰਨੀ ਮੈਂ ਖੁਸ਼ ਸੀਗੀ ਵੀ ਮੇਰੇ ਭਰਾ ਦਾ ਵਿਆਹ।
ਹੂੰ। ਚਲੋ ਭੈਣੇ, ਤੁਸੀਂ ਆਪਾਂ ਹੋਰ ਕੋਈ ਗੱਲ ਕਰੀਏ ਹੁਣ। ਫਿਲਮ ਅ, ਜਦੋਂ ਆ ਰਹੀ ਹੈ, ਤੁਹਾਡੇ ਤੱਕ ਵੀ ਸੁਨੇਹੇ ਪਹੁੰਚਦੇ ਹੋਣੇ ਆ, ਕਿਉਂਕਿ ਅਸਲ 'ਚ ਮੈਨੂੰ ਨਾ ਤੁਹਾਡਾ ਚਿਹਰਾ ਦੇਖ ਕੇ chamkila ਸਾਹਿਬ ਦਾ ਹੂਬਹੂ ਚਿਹਰਾ ਤੁਹਾਨੂੰ ਅਕਸਰ ਲੋਕ ਵੀ ਸ਼ਾਇਦ ਕਹਿੰਦੇ ਹੋਣੇ।
ਹਾਂਜੀ, ਬਹੁਤ ਕਹਿੰਦੇ ਆ ਲੋਕ, ਮੈਂ ਕਹਿੰਦੇ ਇਹੀ ਗੱਲ ਜਦੋਂ ਮੈਂ ਜੈਮਨ ਕੋਲ ਪਹਿਲੀ ਵਾਰੀ ਗਈ ਨਾ ਜਮਾਲਪੁਰ, ਸਾਰੀ ਆਸ ਗੁਆਂਢ ਦੀਆਂ ਕਹਿੰਦੇ ਆਹ ਤੇਰੀ ਭੈਣ ਆ।
ਹੂੰ ਹੂੰ ਤੇ ਪਰ ਇੱਕ ਗੱਲ ਹੈ ਵੀ ਮਤਲਬ ਜਿਹੜੇ ਲੋਕ ਨੇ ਜਾਂ ਜਿਹੜੇ ਰਿਸ਼ਤਿਆਂ 'ਚ ਫਰਕ ਹੈ, ਤੁਸੀਂ ਤਾਂ ਮਹਿਸੂਸ ਕਰਦੇ ਹੋ ਕਿਉਂਕਿ ਪਹਿਲਾਂ ਤੁਹਾਨੂੰ ਬਾਪ ਦਾ ਪਿਆਰ ਉਸ ਢੰਗ ਨਾਲ ਨਹੀਂ ਮਿਲਿਆ ਤੇ ਹੁਣ ਅ, ਮੇਰੇ ਖਿਆਲ ਇੱਕ ਭੈਣ ਤੁਹਾਡੇ ਬਾਹਰ ਰਹਿੰਦੇ ਨੇ।
ਕੱਟ ਦਿਓ ਵੀਰੇ ਇੱਕ ਮਿੰਟ।